ਉਹ ਬੇਰਾਸੀ ਕਿਉਂਕਿ ਅੱਜ ਪਹਿਲੀ ਵਾਰ ਮਾਨੂੰ ਕੁਸ਼ਰਾਹਤ ਮਿਲੀ ਹੈ ਵੀ ਘਟੋ ਘਟ ਤੱਕ 24 ਮਹੀਨਿਆਂ ਦੇ ਗੈਪ ਮਗਰੋਂ ਅੱਜ ਕੇਸ ਕਿਸੇ ਰਾਹ ਤੇ ਚੱਲਿਆ ਹੈ ਤੇ ਅਗਲੀ ਡੇਟ ਹੈ ਜਿਹੜੀ ਉਹ ਉਹਦੇ ਉੱਤੇ ਗਵਾਹੀਆਂ ਸਟਾਰਟ ਹੋ ਜਾਣਗੀਆਂ ਉਹ ਬੜੀ ਨੇੜੀ ਦੀ ਤਰੀਕ ਪਈ ਹੈ 25 25 205 25 ਡੇਟ ਹੈ ਤੇ ਉੱਤੇ ਗਵਾਹੀ ਸਟਾਰਟ ਹੋ ਜੂਗੀ ਔਰ ਦੋਸ਼ੀਆਂ ਨੇ ਜਿਹੜੀਆਂ ਵਾਰ-ਵਾਰ ਐਪਲੀਕੇਸ਼ਨਾਂ ਲਾਈਆਂ ਸੀ ਆਪਣੇ ਆਪ ਨੂੰ ਨਿਰਦੋਸ਼ ਸਾਬਤ ਕਰਨ ਦੇ ਵਾਸਤੇ ਇਹ ਜੱਗੂ ਨੇ ਨੌਰੰਸ ਨੇ ਤੇ ਦੋ ਦੋਸ਼ੀ ਹੋਰ ਸੀ ਤਾਂ ਉਹ ਸਾਰੀਆਂ ਹੀ ਐਪਲੀਕੇਸ਼ਨਾਂ ਜੱਜ ਸਾਹਿਬ ਨੇ ਜਿਸਮਿਸ ਕੀਆ ਨੇ ਤੇ ਚਾਰਜ ਫਰੇਮ ਕਰ ਲਿਆ ਆਰਡਰ ਕੀਤੇ ਨੇ ਠੀਕ ਹਾਂ ਜੀ ਹਰ ਵਾਰ ਅਸ ਮੁੜਨਾ ਪੈਂਦਾ ਸੀ ਅੱਜ ਆਸ ਬੱਜੀ ਆ ਜੀ ਹਾਂ ਬੇਟਾ ਜਿਸ ਤਰ੍ਹਾਂ ਕੇਸ ਨੂੰ ਡਿਲੇ ਕਰਨ ਦੇ ਲਈ ਦੋਸ਼ੀ ਕਦੇ ਕਿਸੇ ਨੇ ਅਪਲੀਕੇਸ਼ਨ ਲਾਤੀ ਕਿਸੇ ਨੇ ਇੱਕ ਲਾਤੀ ਫਿਰ ਅਗਲੀ ਵਾਰ ਦੂਸਰੇ ਨੇ ਲਾਤੀ ਦੋਸ਼ੀਆਂ ਦੀ ਗਿਣਤੀ ਜਿਹੜੀ ਜ਼ਿਆਦਾ ਵੱਡੀ تعداد ਦੇ ਵਿੱਚ ਹੋਣ ਕਰਕੇ ਤਾਂ ਫਿਰ ਉਹ ਐਪਲੀਕੇਸ਼ਨ ਦਾ ਰਾਈਟ ਉਹਨਾਂ ਦੇ ਕੋਲੇ ਹੁੰਦਾ ਪਰ ਉਹਦੀ ਉਹ ਭਰਪੂਰ ਵਰਤੋਂ ਵੀ ਕਰਦੇ ਨੇ ਤਾਂ ਜਿੰਨਾ ਵੱਧ ਤੋਂ ਵੱਧ ਕਿਸ ਨੂੰ ਲੰਮਾ ਖਿੱਚਿਆ ਜਾਵੇ ਕੋਸ਼ਿਸ਼ ਕਰਦੇ ਨੇ ਉਹਨੇ ਕੀਤੀ ਵੀ ਫਿਰੰਤੂ ਅੱਜ ਸਾਰਿਆਂ ਦੀਆਂ ਜਿਹੜੀਆਂ ਐਪਲੀਕੇਸ਼ਨਾਂ ਅੱਜ ਇੱਕ ਪਾਸੇ ਚਾਰਜ ਫਰੇਮ ਹੋਣੇ ਤੇ ਦੂਸਰੇ ਪਾਸੇ ਬੋਲਡੀ ਬਰਾਡ ਦੀ ਖਬਰ ਜਿਹੜੀ ਸਾਹਮਣੇ ਆ ਰਹੀ ਹੈ ਕਿਵੇਂ ਤੇ ਬਿੱਟਾ ਉਹਦੇ ਬਾਰੇ ਬਿਲਕੁਲ ਬਹੁਤਾ ਨਹੀਂ ਮੈਂ ਤੁਹਾਡੇ ਤੋਂ ਸੁਣ ਰਿਹਾ ਹਾਂਗਾ ਉਹਦੇ ਬਾਰੇ ਕੋਈ ਆਫੀਸ਼ੀਅਲ ਜਾਣਕਾਰੀ ਜਾਂ ਕਿਸੇ ਅੱਗ ਨਾਲ ਦਿੱਤਾ ਜਿਹੜਾ ਆਪਣੇ ਆਪ ਨੂੰ ਕਹਿੰਦਾ ਵੀ ਮੈਂ ਤਾਂ ਕਤਲ ਹੀ ਨਹੀਂ ਕਰਾਇਆ ਭਾਈ ਦਾ ਦਿਖਾਈ ਦੇ ਰਿਹਾ ਕਿਵੇਂ ਦੇਖਦੇ ਹੋ ਅੱਜ ਦੇਖਣਾ ਤਾਂ ਜੀ ਇਹਨਾਂ ਦਾ ਬਸ ਇਹੀ ਹੈ ਵੀ ਇਹਨਾਂ ਨੂੰ ਤਾਂ ਕੋਲ ਕ੍ਰਾਈਮ ਕਰਨਾ ਹੈ ਔਰ ਵਿੰਗੇਟੇ ਡੇਟ ਢੰਗ ਦੇ ਨਾਲ ਲੋਕਾਂ ਨੂੰ ਬਰਦਾਕ ਕੇ ਫਰੋਕੀਆਂ ਦੇ ਕੇ ਪੈਸੇ ਆ ਲਾਲਚ ਦੇ ਕੇ ਆਪਦਾ ਕੰਮ ਕਰਵਾਉਂਦੇ ਨੇ ਪਰੰਤੂ ਇਹਨਾਂ ਨੂੰ ਸ਼ਹਿ ਵੀ ਹੈ ਨਾਲ ਇਹ ਜੇ ਜੇ ਸਾਡੀਆਂ ਸਰਕਾਰਾਂ ਦੀ ਸ਼ਹਿ ਇਹਨਾਂ ਦੇ ਨਾਲ ਨਾ ਹੋਵੇ ਤਾਂ ਇਹ ਕਸਟਡੀ ਦੇ ਦੌਰਾਨ ਕਿਸ ਤਰ੍ਹਾਂ ਫੋਨ ਰੱਖ ਜਾਣ ਕਿਸ ਤਰ੍ਹਾਂ ਉੱਥੋਂ ਬੈਠੇ ਆਪਣਾ ਕਾਲਾ ਧੰਦਾ ਚਲਾ ਜਾਣ ਤਾਂ ਤੁਸੀਂ ਦੇਖਿਆ ਹੁਣ ਐਨਆਈਏ ਨੇ ਇੱਕ ਪਾਸੇ ਆਪਣੀ ਅਪਡੇਟ ਦਿੱਤੀ ਹੈ ਵੀ ਇਹ 5 ਕਰੋੜ ਰੁਪਏ ਅੰਦਰ ਬੈਠਾ ਹਲੇ ਵੀ ਕੰਮ ਕਰ ਲੈਂਦਾ ਤਾਂ ਉਹ ਸਾਡੇ ਲੋਕਤੰਤਰ ਦੇ ਉੱਤੇ ਕਲੰਕ ਨਹੀਂ ਸਾਡੀਆਂ ਸਰਕਾਰਾਂ ਦੇ ਮੱਥੇ ਦੇ ਉੱਤੇ ਉਹ ਕਲੰਕ ਨਹੀਂ ਇੱਕ ਵੀ ਇੱਕ ਦੋਸ਼ੀ ਅੰਦਰ ਬੈਠਾ ਕਾਰੋਬਾਰ ਕਰਦਾ ਜਿਹੜੀ ਅਗਲੀ ਗੱਲ ਹੈ ਦੋਸ਼ੀਆਂ ਤੇ ਕਾਰਵਾਈ ਦੇਰ ਸਵੇਰ ਹੋ ਜੂਗੀ ਪਰੰਤੂ ਜਿਹੜਾ ਨੈਕਸਸ ਹੈ ਜਿਹੜੇ ਜਿਹੜੇ ਲੋਕ ਇਹਨੂੰ ਚਲਾ ਰਹੇ ਨੇ ਮੈਂ ਕਈ ਵਾਰੀ ਗੱਲ ਕਰਦਾ ਹੁੰਦਾ ਸਫੈਦ ਪੋਸ਼ਾ ਨਹੀਂ ਕਰਦਾ ਸਫੈਦ ਪੋਸ਼ ਸਾਡੇ ਸਮਾਜ ਦੇ ਵਿੱਚ ਬੜੇ ਨੇ ਤੇ ਜਿਵੇਂ ਤੁਸੀਂ ਹੁਣ ਲਾਰੈਂਸ ਦੀ ਵੀ ਉੱਥੋਂ ਬੈਠੇ ਆ ਆਪਣਾ ਕਾਲਾ ਧੰਦਾ ਚਲਾ ਜਾਣ ਤਾਂ ਤੁਸੀਂ ਦੇਖਿਆ ਹੁਣ ਐਨਆਈਏ ਨੇ ਇੱਕ ਪਾਸੇ ਆਪਣੀ ਅਪਡੇਟ ਦਿੱਤੀ ਹੈ ਵੀ ਇਹ 5 ਕਰੋੜ ਰੁਪਏ ਅੰਦਰ ਬੈਠਾ ਹਲੇ ਵੀ ਕੰਮ ਕਰ ਲੈਂਦਾ ਤਾਂ ਉਹ ਸਾਡੇ ਲੋਕਤੰਤਰ ਦੇ ਉੱਤੇ ਕਲੰਕ ਨਹੀਂ ਸਾਡੀਆਂ ਸਰਕਾਰਾਂ ਦੇ ਮੱਥੇ ਦੇ ਉੱਤੇ ਉਹ ਕਲੰਕ ਨਹੀਂ ਇੱਕ ਵੀ ਇੱਕ ਦੋਸ਼ੀ ਅੰਦਰ ਬੈਠਾ ਕਾਰੋਬਾਰ ਕਰਦਾ ਜਿਹੜੀ ਅਗਲੀ ਗੱਲ ਹੈ ਦੋਸ਼ੀਆਂ ਤੇ ਕਾਰਵਾਈ ਦੇਰ ਸਵੇਰ ਹੋ ਜੂਗੀ ਪਰੰਤੂ ਜਿਹੜਾ ਨੈਕਸਸ ਹੈ ਜਿਹੜੇ ਜਿਹੜੇ ਲੋਕ ਇਹਨੂੰ ਚਲਾ ਰਹੇ ਨੇ ਮੈਂ ਕਈ ਵਾਰੀ ਗੱਲ ਕਰਦਾ ਹੁੰਦਾ ਸਫੈਦ ਪੋਸ਼ਾਂ ਦੀ ਕਰਦਾ ਸਫੈਦ ਪੋਸ਼ ਸਾਡੇ ਸਮਾਜ ਦੇ ਵਿੱਚ ਬੜੇ ਨੇ ਤੇ ਜਿਵੇਂ ਤੁਸੀਂ ਉਹ ਲਾਰੈਂਸ ਦੀ ਵੀਡੀਓ ਦੀ ਗੱਲ ਹੀ ਕਰ ਲਓ ਸਵਾ ਸਾਲ ਸਾਨੂੰ ਇਸ ਗੱਲ ਦੇ ਉੱਤੇ ਲੱਗ ਗਿਆ ਵੀ ਉਹ ਵੀਡੀਓ ਕਿੱਥੇ ਬਣੀ ਹੈ ਕਿਨੇ ਬਣਾਈ ਹੈ ਔਰ ਮੈਂ ਕਲੀਅਰ ਕਟ ਡੇਟ ਵੀ ਦੇਤੀ ਸਾਰੇ ਆਫਿਸ ਜੋ ਜੋ ਵੀ ਅਧਿਕਾਰੀ ਮੇਰੇ ਨਾਲ ਗੱਲ ਕਰਦਾ ਹੈ ਵੀ 7 ਤੇ 8 ਮਾਰਚ ਦੀ ਰਾਤ ਨੂੰ ਲੌਰੈਂਸ ਪੰਜਾਬ ਪੁਲਿਸ ਦੀ ਕਸਟਡੀ ਦੇ ਵਿੱਚ ਸੀ ਜੇਲ੍ਹ ਤੋਂ ਬਾਹਰ ਸੀ ਤੁਸੀਂ ਕਹਿੰਦੇ ਹੋ ਜੀ ਸਾਡੇ ਕੋਲ ਤਾਂ ਹੈ ਹੀ ਨਹੀਂ ਸੀ ਤਾਂ ਫਿਰ ਤੁਹਾਨੂੰ ਕਿਵੇਂ ਪਤਾ ਕਿਉਂ ਨਹੀਂ ਲੱਗਦਾ ਇਸ ਗੱਲ ਦਾ ਤੁਹਾਨੂੰ ਸਖਦੇਵ ਗੁਗਾ ਮਾਰੀ ਦਾ ਮਟਰ ਹੋਇਆ ਆਪਿਛੇ ਜੇ ਪੁਕਾ ਮਾਰੀ ਸਾਹਿਬ ਦਾ ਮਰਡਰ ਹੋਣ ਵਾਲਾ ਤੇ ਤੁਹਾਨੂੰ ਪਤਾ ਲੱਗ ਗਿਆ ਇੱਕ ਪਾਸੇ ਡੀਟੀਲ ਸੈੱਟ ਲੱਗ ਜਾਂਦਾ ਐਚਡੀ ਇੰਟਰਵਿਊ ਤੁਸੀਂ ਕਰ ਲਈ ਜਾਂਦੀ ਹੈ ਉਹਦਾ ਸਾਰੇ ਅਧਿਕਾਰੀ ਹਲੇ ਤੱਕ ਨੇਰੇ ਚ ਹੱਥ ਮਾਰ ਰਹੇ ਨੇ ਪਰ ਮੈਂ ਤੁਹਾਨੂੰ ਦੱਸ ਵੀ ਇਹਨਾਂ ਦੇ ਪੁਲਿਸ ਦੇ ਅਧਿਕਾਰੀ ਜਿਹੜੇ ਦੇਸ਼ ਛੱਡ ਕੇ ਕੈਨੇਡਾ ਜਾ ਚੁੱਕੇ ਨੇ ਉਹ ਉਹਨਾਂ ਦਾ ਤੁਸੀਂ ਕਦੋਂ ਪਤਾ ਕਰੋਗੇ ਕਿ ਪੁਲਿਸ ਨੂੰ ਨਹੀਂ ਪਤਾ ਲੱਗਦਾ ਸਾਡਾ ਕਿਹੜਾ ਅਧਿਕਾਰੀ ਹੈ ਜਿਹੜਾ ਲਾਰੈਂਸ ਦੀ ਇੰਟਰਵਿਊ ਪ੍ਰਸਾਰਤ ਹੋਣ ਤੋਂ ਪਹਿਲਾਂ ਜਹਾਜ਼ ਚੜ੍ਹ ਚੁੱਕਿਆ ਸੀ ਤਾ ਸਰਕਾਰ ਆਪਣੇ ਗਰੀਬਾਂ ਦੇ ਵਿੱਚ ਕਿਉਂ ਨਹੀਂ ਨਜ਼ਰ ਮਾਰਦੀ ਇਸ ਗੱਲ ਦੀ ਜਦੋਂ ਸਿੱਧੂ ਨੂੰ ਮਾਰੇ ਨੂੰ ਅੱਜ 24 ਮਨთ ਹੋ ਗਏ ਇਹਨਾਂ ਮਰਡਰ ਕੀਤੇ ਨੂੰ ਉਹਦਾ ਤੇ 2 ਸਾਲ ਸਾਨੂੰ ਚਾਰਜ ਫਰੇਮ ਤੇ ਲੱਗ ਗਏ ਉਹਦੇ ਖਿਲਾਫ ਧਮਕੀਆਂ ਵਾਲੀਆਂ ਇੰਟਰਵਿਊਆਂ ਨੂੰ ਫਰੋਲਦਿਆਂ ਨੂੰ ਸਾਨੂੰ ਸਵਾ ਸਾਲ ਲੱਗ ਗਿਆ ਪਰੰਤੂ ਜਦੋਂ ਮੇਰਾ ਮਾਸੂਮ ਬੱਚਾ ਜਨਮ ਲੈ ਲੈਂਦਾ ਉਹਨੂੰ 24 ਘੰਟਿਆਂ ਦੇ ਵਿੱਚ ਨੋਟਿਸ ਆ ਜਾਂਦਾ ਸੈਂਟਰ ਸਰਕਾਰ ਦਾ ਵੀ ਆ ਜਾਂਦਾ ਸਟੇਟ ਦਾ ਵੀ ਆ ਜਾਂਦਾ ਤਾਂ ਜਿੰਨੀ ਕਾਲੀ ਜਾਦੇ ਪੜਤਾਲ ਕੀਤੀ ਹੁੰਦੀ ਤਾਂ ਮੈਨੂੰ ਅੱਜ ਇਹ ਦਿਨਾਂ ਦੇਖਣੇ ਪੈਂਦੇ ਮੈਂ ਦਰਦਰ ਦੇ ਉੱਤੇ 60 ਸਾਲ ਦੀ ਉਮਰ ਅਦਾਲਤਾਂ ਦੇ ਗਿਹਰੇ ਕਿਉਂ ਘਟਦਾ ਬਾਰ-ਬਾਰ ਤੇ ਫਿਰ ਵੀ ਤੁਹਾਡੀ ਜਿਹੜੀ ਮਨਸ਼ਾ ਹਲੇ ਤੱਕ ਵੀ ਪਰਿਵਾਰ ਦੇ ਪ੍ਰਤੀ ਸਿੱਖਾਂ ਦੇ ਪ੍ਰਤੀ ਪੱਗ ਦੇ ਪ੍ਰਤੀ ਕਿਉਂ ਨਹੀਂ ਸਾਫ ਅਸੀਂ ਕਿੱਥੇ ਗਲਤਾਂ ਕੀ ਮੈਂ ਦੇਸ਼ ਦੀ ਬਾਰਡਰ ਤੇ ਸੇਵਾ ਕਰਨ ਤੋਂ ਬਾਅਦ ਵੀ ਮੈਨੂੰ ਦੇਸ਼ ਭਗਤੀ ਦਾ ਸਰਟੀਫਿਕੇਟ ਮੰਗਣ ਲਈ ਅਪਲਾਈ ਕਰਨਾ ਪੈਣਾ ਹੈ ਸਾਡੀ ਤਾਂ ਸਾਰੀ ਜਵਾਨੀ ਲੇਖੇ ਬੋਰਡ ਤੇ ਲੱਗੀ ਐ ਤੇ ਅਸੀਂ ਵੀ ਸਾਬਤ ਕਰੀਏ ਵੀ ਅਸੀਂ ਮੀਲ ਕੀਤਾ ਸਾਡੇ ਸਿਸਟਮ ਨੇ ਮਨ ਕਿਤੇ ਨਾ ਕਿਤੇ ਜਾ ਕੇ ਬਹੁਤ ਉਦਾਸ ਵੀ ਐ ਨਿਰਾਸ਼ ਵੀ ਐ ਇਸ ਗੱਲ ਦੇ ਉੱਤੇ ਪਰੰਤੂ ਇੱਕ ਜਜ਼ਬਾ ਗੁਰੂ ਮਹਾਰਾਜ ਨੇ ਦਿੱਤਾ ਹੋਇਆ ਵੀ ਲੜੂਗਾ ਲਾਜ਼ਮੀ ਚੁੱਪ ਕਰਕੇ ਨਹੀਂ ਬੈਠੂਗਾ ਜਦ ਤੱਕ ਇਸ ਸਿਸਟਮ ਦੀਆਂ ਜਿਹੜੀਆਂ ਕਮੀਆਂ ਆ ਉਹਨੂੰ ਲੋਕਾਂ ਦੇ ਅੱਗੇ ਉਜਾਗਰ ਕਰੂੰਗਾ ਜਗਾ ਜਗਾ ਤੇ ਜਾ ਕੇ ਮੇਰੇ ਕੋਲੇ ਤਾਕਤ ਮੇਰੀ ਤਾਕਤ ਲੋਕ ਨੇ ਲੋਕਾਂ ਨੇ ਮੇਰੀ ਬਾਹ ਫੜੀ ਹੈ ਜਦੋਂ ਦਾ ਮੇਰੇ ਤੇ ਵਕਤ ਪਿਆ ਸਾਰੇ ਭੈਣ ਭਰਾਵਾਂ ਨੇ ਮੇਰੇ ਮੋਢੇ ਨਾਲ ਮੋਢਾ ਜੋੜ ਕੇ ਮੈਨੂੰ ਹੌਸਲਾ ਦਿੱਤਾ ਹੈ ਤੇ ਮੈਂ ਹੁਣ ਇਸ ਗੰਦੇ ਸਿਸਟਮ ਦੀਆਂ ਜੜਾਂ ਪਟਣ ਵਾਸਤੇ ਵੀ ਉਹਨਾਂ ਲੋਕਾਂ ਨੂੰ ਫੇਰ ਅਪੀਲ ਕਰੂੰਗਾ ਜੇ ਲੋਕ ਇਹਨੇ ਬੇ ਡਰੇ ਹੋਗੇ ਕੈਬਨਿਟ ਮਨਿਸਟਰ ਕਤਲ ਤੇਰੇ ਪਰਿਵਾਰ ਦਾ ਹੋਵੇ ਕੀ ਫਿਰ ਇਨੀ ਹੱਸ ਕੇ ਸਟੇਟਮੈਂਟ ਦੇ ਦੇਗਾ ਕਿਉਂਕਿ ਉਹ ਜਿਹੜੇ ਦੋ ਕਤਲ ਮੇਰੇ ਵਰਗੇ ਬਜ਼ੁਰਗਾਂ ਦੇ ਨੇ ਜਿਹੜੇ ਠੱਕੇ ਖਾਂਦੇ ਫਿਰਦੇ ਆ ਜਿਨ੍ਹਾਂ ਦੀ ਕੋਈ ਸਿਆਸੀ ਅਪਰੋਚ ਨਹੀਂ ਕਿਸੇ ਪਾਸੇ ਸਾਡੇ ਕੋਲੇ ਕੇਵਲ ਤੇ ਕੇਵਲ ਅਪੀਲਾਂ ਨੇ ਕਰੀਆਂ ਜਿਹੜੀਆਂ ਅਸੀਂ ਦੋ ਸਾਲ ਤੋਂ ਕਰਦੇ ਫਿਰਦੇ ਆ ਇਹ ਤੋਂ ਡੇਕੇ ਸੇ ਮੰਤਰੀ ਸੰਤਰੀ ਦਾ ਬੇਟਾ ਹੁੰਦਾ ਉਹ ਮੇਰੀ ਪੁੱਤ ਦੀ ਜਗ੍ਹਾ ਦੇ ਉੱਤੇ ਫਿਰ ਤੁਸੀਂ ਆਏ ਬਰੇਜ ਵਿਧਾਨ ਸਭਾ ਦੀ ਗਰਾਊਂਡ ਤੇ ਰੱਖ ਦਿੰਦੇ ਪਰੰਤੂ ਮੈਂ ਤੁਹਾਡੇ ਮਾਦਮ ਦੇ ਨਾਲ ਸੰਗਰੂਰ ਦੇ ਲੋਕਾਂ ਨੂੰ ਜ਼ੋਰ ਬੇਨਤੀ ਕਰੂੰਗਾ ਵੀ ਇਸ ਮੰਤਰੀ ਦੀ ਸਟੇਟਮੈਂਟ ਹੈ ਜਿਹੜੀ ਇਹ ਸਰਕਾਰ ਦੀ ਕਾਰਗੁਜ਼ਾਰੀ ਆ ਤੁਸੀਂ ਮੇਰੀ ਇੱਕ ਦੁਖਿਆਰੇ ਦੀ ਇਹ ਅਪੀਲ ਸੁਣੋ ਇਹਨੂੰ ਇਹਨੂੰ ਇਥੋਂ ਚੰਗੀ ਤਰ੍ਹਾਂ ਮਾਜ ਕੇ ਤੋੜਿਓ ਮੇਰੀ ਤੁਹਾਡੇ ਸਾਰਿਆਂ ਤੇ ਇਹ ਅਪੀਲ ਹੈ